ਡਾਕਟਰ ਸਾਹਿਬ, ਕੁਝ ਫਸਲਾਂ ਬੀਜ ਕੇ ਜਾਂ ਰਸਾਇਣਿਕ ਖਾਦਾਂ ਤੋਂ ਬਚ ਸਕਦੇ ਹਾਂ ਜਾਂ ਬਦਲਾਅ ਲਿਆ ਸਕਦੇ ਹਾਂ ਇਸ ਤਰੀਕੇ ਨਾਲ?
ਤੁਸੀਂ 3 ਸਾਲਾਂ ਬਾਅਦ ਘੱਟੋ ਘੱਟ ਇੱਕ ਵਾਰ ਆਪਣੇ ਖੇਤਾਂ ਵਿੱਚ ਦਾਲ ਦੀ ਫਸਲ ਜ਼ਰੂਰ ਲਾਓ। ਔਰ ਉਹ ਨਾਈਟ੍ਰੋਜਨ ਨੂੰ ਨਾਈਟ੍ਰੇਟ ਦੇ ਵਿੱਚ ਇੰਨਾ ਕੁ ਜ਼ਿਆਦਾ ਬਦਲ ਦਿੰਦਾ ਹੈ ਕਿ ਤੁਹਾਨੂੰ ਆਉਣ ਵਾਲੇ 3 ਸਾਲਾਂ ਤੱਕ ਖੇਤ ਦੇ ਵਿੱਚ ਯੂਰੀਆ ਪਾਉਣ ਦੀ ਵੀ ਲੋੜ ਨਹੀਂ ਪੈਣੀ।
ਆਮ ਤੌਰ 'ਤੇ ਕਿਹਾ ਜਾਂਦਾ ਕਿ ਪਰਾਲੀ ਹੈ ਜਿਹੜੀ, ਉਹਨੂੰ ਅੱਗ ਲਾਉਣੀ ਨਹੀਂ ਚਾਹੀਦੀ।
ਜਾਂ ਤਾਂ ਕੋਈ ਸਰਕਾਰ ਸਾਨੂੰ ਹੱਲ ਦੇ ਦੇਵੇ ਕਿ ਹਾਂ ਤੁਸੀਂ ਇਸ ਪੈਰਾਮੀਟਰ ਦੇ ਅਕੋਰਡਿੰਗ ਚੱਲੋ, ਤਾਂ ਅਸੀਂ ਬਿਲਕੁਲ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ।
ਮਿੱਟੀ ਦੀਆਂ ਕਿਸਮਾਂ ਬਾਰੇ ਕੋਈ ਜਾਣਕਾਰੀ ਦਿਓ ਕਿ ਮਿੱਟੀ ਦੀਆਂ ਕਿਸਮਾਂ ਹੁੰਦੀਆਂ ਨਹੀਂ?
ਮਿੱਟੀ ਮੇਨ ਹੈ, ਧਰਤੀ ਮੇਨ ਹੈ। ਅਗਰ ਧਰਤੀ ਹੀ ਨਹੀਂ ਸਹੀ ਹੋਈ ਤਾਂ ਉੱਥੇ ਜਿਹੜੀ ਫਸਲ ਹੈ ਉਹ ਸਹੀ ਨਹੀਂ ਹੋ ਪਾਵੇਗੀ। ਅਗਰ ਓਜ਼ੋਨ ਲੇਅਰ ਇੱਦਾਂ ਹੀ ਪਤਲੀ ਹੁੰਦੀ ਰਹੀ ਤਾਂ ਸੂਰਜ ਦੀਆਂ ਜਿਹੜੀਆਂ ਕਿਰਨਾਂ ਨੇ, ਜੋ ਹਾਰਮਫੁਲ ਆਪਾਂ ਗੱਲ ਕਰਕੇ ਹਟੇ ਹਾਂ, ਉਹ ਧਰਤੀ 'ਤੇ ਆਉਣ ਲੱਗ ਜਾਣਗੀਆਂ। ਉਹਨਾਂ ਦੇ ਨਾਲ ਅੱਖਾਂ ਦੇ ਰੋਗ, ਚਮੜੀ ਦੇ ਰੋਗ, ਅਲਰਜੀ ਅਤੇ ਰਸੌਲੀਆਂ ਵਰਗੀਆਂ ਜਿਹੜੀ ਬਿਮਾਰੀਆਂ ਨੇ ਉਹ ਅਸੀਂ ਸ਼ਿਕਾਰ ਹੋਣ ਲੱਗ ਹੀ ਗਏ ਹਾਂ ਔਰ ਇਸ ਤੋਂ ਵੀ ਜ਼ਿਆਦਾ ਵੱਧ ਜਾਣਗੇ।
ਕੀ ਕਿਸਾਨ ਭਰਾ ਘਰਾਂ ਦੇ ਵਿੱਚ ਮਿੱਟੀ ਦਾ ਪੀਐਚ ਚੈੱਕ ਕਰ ਸਕਦੇ ਨੇ?
ਅਤੇ ਧਰਤੀ ਦਾ ਜਿਹੜਾ ਪੀਐਚ ਹੈ ਉਹ 7 ਹੋਣਾ ਚਾਹੀਦਾ। ਜਿਹੜਾ 7 ਪੀਐਚ ਹੁੰਦਾ ਗਾ, ਉਹਦਾ ਮਤਲਬ ਇਹ ਹੁੰਦਾ ਵੀ ਇਹ ਨਿਊਟਰਲ ਹੈ। ਪਾਣੀ ਦਾ ਪੀਐਚ ਵੀ 7 ਹੁੰਦਾ ਤਾਂ ਹੀ ਅਸੀਂ ਉਹਨੂੰ ਪੀ ਸਕਦੇ ਹਾਂ। ਅਗਰ ਪੀਐਚ 1, 2, 3, 4, 5, 6 ਹੈ ਤਾਂ ਇਹ ਐਸਿਡਿਕ ਹੈ, ਯਾਨੀ ਕਿ ਤੇਜ਼ਾਬੀ ਹੈ। ਅਸੀਂ ਇਹਨੂੰ ਖਾ ਨਹੀਂ ਸਕਦੇ, ਅਸੀਂ ਇਹਨੂੰ ਪੀ ਨਹੀਂ ਸਕਦੇ। ਉਹ ਸ਼ਹਿਰਾਂ 'ਚ ਵਿਕਾਸ ਤਾਂ ਬਹੁਤ ਹੋ ਰਿਹਾ, ਪਰ ਪਿੰਡਾਂ 'ਚ ਵਿਕਾਸ ਨਹੀਂ ਹੋ ਰਿਹਾ। ਹਰੇਕ ਪੋਡਕਾਸਟ ਦੇ ਵਿੱਚ ਇੱਕ ਕੋਈ ਨਾ ਕੋਈ ਦਵਾਈ ਕਿਸਾਨ ਭਰਾਵਾਂ ਲਈ ਲੈ ਕੇ ਆਉਂਦੇ, ਤਾਂ ਅੱਜ ਵੀ ਆਪਾਂ ਜ਼ਰੂਰ ਇਹ ਦਵਾਈ ਦੱਸ ਕੇ ਜਾਵਾਂਗੇ। ਅੱਜ ਜੋ ਦਵਾਈ ਦੱਸ ਰਹੇ ਹਾਂ ਉਹਦੇ ਨਾਲ ਆਪਾਂ ਸਿਉਂਕ ਨੂੰ ਖਤਮ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸੇਵਕ, ਤੁਸੀਂ ਜੁੜੇ ਹੋ Sirlekh ਪੋਡਕਾਸਟ ਦੇ ਨਾਲ। ਪਹਿਲਾਂ ਵੀ ਤੁਸੀਂ ਡਾਕਟਰ ਝਿਲਮਿਲ ਨੂੰ ਪਹਿਲਾਂ ਵਾਲੇ ਪੋਡਕਾਸਟਾਂ ਦੇ ਵਿੱਚ ਸੁਣਿਆ, ਜਿਨ੍ਹਾਂ ਦਾ ਮਕਸਦ ਹੈ ਕਿ ਕਿਸਾਨਾਂ ਨੂੰ ਆਪਣੀ ਖੋਜ ਵਿੱਚ ਕੀਤੀ ਮਿਲੀ ਹੋਈ ਜਿਹੜੀ ਜਾਣਕਾਰੀ ਹੈ ਕਿਸਾਨਾਂ ਤੱਕ ਪਹੁੰਚਾਉਣਾ। ਕੋਈ ਸ਼ੱਕ ਨਹੀਂ ਕਿ ਪੰਜਾਬ ਦੇ ਨੌਜਵਾਨ ਮਿਹਨਤੀ ਨੇ, ਕਿਉਂਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਹੱਡ ਤੋੜਵੀਆਂ ਮਿਹਨਤਾਂ ਕਰਦੇ ਨੇ, ਤੇ ਉਹ ਕਿਸਾਨ ਜਾਂ ਕਿਸਾਨਾਂ ਦੇ ਪੁੱਤ ਇੱਧਰ ਆ ਕੇ ਵੀ ਉਸੇ ਤਰ੍ਹਾਂ ਇੱਥੇ ਮਿਹਨਤ ਕਰਨ। ਸੋ ਗੱਲਬਾਤ ਕਰਦੇ ਹਾਂ ਡਾਕਟਰ ਝਿਲਮਿਲ ਜੀ ਨਾਲ। ਡਾਕਟਰ ਸਾਹਿਬ, ਕੁਝ ਫਸਲਾਂ ਬੀਜ ਕੇ ਜਾਂ ਰਸਾਇਣਿਕ ਖਾਦਾਂ ਤੋਂ ਬਚ ਸਕਦੇ ਹਾਂ ਜਾਂ ਬਦਲਾਅ ਲਿਆ ਸਕਦੇ ਹਾਂ ਇਸ ਤਰੀਕੇ ਨਾਲ?
ਪਹਿਲੀ ਗੱਲ ਤਾਂ ਕਿ ਸਾਰੇ ਕਿਸਾਨ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ। ਤਾਂ ਜਿਵੇਂ ਤੁਸੀਂ ਸਵਾਲ ਪੁੱਛਿਆ, ਬਹੁਤ ਵਧੀਆ ਸਵਾਲ ਹੈ ਜੀ, ਕਿਉਂਕਿ ਅੱਜ ਕੱਲ੍ਹ ਰਸਾਇਣਿਕ ਖਾਦਾਂ ਦੀ ਜੋ ਭਰਮਾਰ ਹੈ ਉਹ ਖੇਤਾਂ ਵਿੱਚ ਬਹੁਤ ਜ਼ਿਆਦਾ ਹੈ, ਇਹ ਤਾਂ ਮੰਨਣਾ ਪਊਗਾ।
ਹੂੰ
ਹਾਲਾਂਕਿ ਇਹਨਾਂ ਦੀ ਲੋੜ ਹੈ, ਮੈਂ ਇਹ ਨਹੀਂ ਕਹਿੰਦਾ ਕਿ ਲੋੜ ਨਹੀਂ ਹੈ। ਜਿੱਥੇ organic kheti ਦੀ ਅਸੀਂ ਗੱਲ ਕਰਦੇ ਹਾਂ, ਉੱਥੇ ਸਾਨੂੰ ਜੋ ਪਲਾਂਟ ਨੂੰ ਚਾਹੀਦੇ ਹੋਏ ਪੋਸ਼ਕ ਤੱਤ ਤਾਂ ਦੇਣੇ ਹੀ ਪੈਣਗੇ, ਉਹ ਤੁਸੀਂ ਕਿਸੇ ਵੀ ਤਰੀਕੇ ਨਾਲ ਅਪਣਾਓ, ਉਹ ਤੁਹਾਨੂੰ ਦੇਣੇ ਹੀ ਪੈਣਗੇ।
ਹੂੰ
ਤਾਂ ਬਾਕੀ ਜੇ ਕਿਸਾਨ ਭਰਾਵਾਂ ਦੀ ਗੱਲ ਕਰੀਏ ਤਾਂ ਕਿਸਾਨ ਭਰਾ ਆਪਣੀ ਫਸਲਾਂ ਵਿੱਚ ਬਦਲਾਵ ਲਿਆ ਕੇ ਕੁਝ ਨਾ ਕੁਝ ਜਿਹੜਾ ਹੈ ਇਸ ਰਸਾਇਣਿਕ ਖਾਦ ਨੂੰ ਘਟਾ ਵੀ ਸਕਦੇ ਨੇ। ਜਿਵੇਂ ਕਿ ਮੈਂ ਪਿਛਲੇ ਪੋਡਕਾਸਟਾਂ ਦੇ ਵਿੱਚ ਵੀ ਗੱਲ ਕਰਦਾ ਰਹਿੰਦਾ ਕਿ ਤੁਸੀਂ 3 ਸਾਲਾਂ ਬਾਅਦ ਘੱਟੋ ਘੱਟ ਇੱਕ ਵਾਰ ਆਪਣੇ ਖੇਤਾਂ ਵਿੱਚ ਦਾਲ ਦੀ ਫਸਲ ਜ਼ਰੂਰ ਲਾਓ।
ਹੂੰ
ਦਲਹਨ ਫਸਲ ਜਿਹੜੀ ਹੁੰਦੀ ਹੈ, ਜਿਹੜੀ ਦਾਲ ਤੋਂ ਤਿਆਰ ਹੁੰਦੀ ਹੈ, ਇਹਨਾਂ ਦੀ ਜਿਹੜੀਆਂ ਜੜ੍ਹਾਂ ਹੁੰਦੀਆਂ ਨੇ, ਇਹਨਾਂ ਵਿੱਚ ਅਗਰ ਤੁਸੀਂ ਜੜ੍ਹ ਪੱਟ ਕੇ ਦੇਖੋਗੇ ਨਾ, ਤਾਂ ਜੜ੍ਹਾਂ ਦੇ ਵਿੱਚ ਤੁਹਾਨੂੰ ਛੋਟੀਆਂ ਛੋਟੀਆਂ ਗੰਢਾਂ ਮਹਿਸੂਸ ਹੋਣਗੀਆਂ। ਉਹ ਗੰਢਾਂ ਦੇ ਵਿੱਚ ਰਾਈਜੋਬੀਅਮ ਨਾਂ ਦਾ ਬੈਕਟੀਰੀਆ ਹੁੰਦਾ, ਜੋ ਕਿ ਨਾਈਟ੍ਰੋਜਨ ਨੂੰ ਨਾਈਟ੍ਰੇਟ ਦੇ ਵਿੱਚ ਬਦਲਣ ਦਾ ਕੰਮ ਕਰਦਾ,
ਹੂੰ
ਔਰ ਉਹ ਨਾਈਟ੍ਰੋਜਨ ਨੂੰ ਨਾਈਟ੍ਰੇਟ ਦੇ ਵਿੱਚ ਇੰਨਾ ਕੁ ਜ਼ਿਆਦਾ ਬਦਲ ਦਿੰਦਾ ਹੈ ਕਿ ਤੁਹਾਨੂੰ ਆਉਣ ਵਾਲੇ 3 ਸਾਲਾਂ ਤੱਕ ਖੇਤ ਦੇ ਵਿੱਚ ਯੂਰੀਆ ਪਾਉਣ ਦੀ ਵੀ ਲੋੜ ਨਹੀਂ ਪੈਣੀ। ਇਸ ਕਰਕੇ ਪੁਰਾਣੇ ਕਿਸਾਨ ਸਨ ਜੋ ਪਹਿਲੇ ਕਿੱਤਾ ਅਪਣਾਉਂਦੇ ਸਨ, ਉਹ ਦਾਲ ਦੀ ਫਸਲ ਜ਼ਰੂਰ ਲਾਉਂਦੇ ਸਨ।
ਆਮ ਤੌਰ 'ਤੇ ਕਿਹਾ ਜਾਂਦਾ ਕਿ ਪਰਾਲੀ ਹੈ ਜਿਹੜੀ, ਉਹਨੂੰ ਅੱਗ ਲਾਉਣੀ ਨਹੀਂ ਚਾਹੀਦੀ। ਸਰਕਾਰਾਂ ਵੱਲੋਂ ਜਿਹੜੇ ਆ ਕਿ ਪ੍ਰਬੰਧ ਕੀਤੇ ਜਾ ਰਹੇ ਨੇਗੇ ਜਾਂ ਕੋਈ ਹੋਰ ਉਪਰਾਲੇ ਕੀਤੇ ਜਾ ਰਹੇ ਨੇਗੇ, ਅਸਲ ਦੇ ਵਿੱਚ ਕੀ ਲੱਗਦਾ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ ਚਾਹੀਦੀ?
ਦੇਖੋ ਜੀ, ਜੇ ਤਾਂ ਕਿਸਾਨ ਭਰਾਵਾਂ ਦੀ ਗੱਲ ਕਰੀਏ ਤਾਂ ਉਹਨਾਂ ਕੋਲ ਕੋਈ ਹੋਰ ਹੱਲ ਨਹੀਂ ਹੈ।
ਹੂੰ
ਜਾਂ ਤਾਂ ਕੋਈ ਸਰਕਾਰ ਸਾਨੂੰ ਹੱਲ ਦੇ ਦੇਵੇ ਕਿ ਹਾਂ ਤੁਸੀਂ ਇਸ ਪੈਰਾਮੀਟਰ ਦੇ ਅਕੋਰਡਿੰਗ ਚੱਲੋ, ਤਾਂ ਅਸੀਂ ਬਿਲਕੁਲ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ।
ਹੂੰ
ਪਰ ਜੇ ਸਾਇੰਟੀਫਿਕ ਗੱਲ ਕਰੀਏ ਜਾਂ ਐਗਰੀਕਲਚਰਿਸਟ ਦੀ ਗੱਲ ਕਰੀਏ ਤਾਂ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਕੀ ਹੁੰਦਾ, ਜਿਹੜੇ ਸਾਡੇ ਜਿਵੇਂ ਮੰਨ ਲਓ ਰਾਈਜੋਬੀਅਮ ਦੀ ਗੱਲ ਕੀਤੀ ਹੈ ਮੈਂ, ਜਾਂ ਹੋਰ ਆਪਣੇ ਜੀਵਾਣੂ ਜੋ ਜੀਵ ਮਿੱਤਰ ਨੇ, ਉਹ ਮਰ ਜਾਂਦੇ ਨੇ ਜਾਂ ਧਰਤੀ ਦੇ ਬਹੁਤ ਜ਼ਿਆਦਾ ਥੱਲੇ ਚਲੇ ਜਾਂਦੇ ਨੇ।
ਹੂੰ
ਇਹਦਾ ਨੁਕਸਾਨ ਤਾਂ ਇਹ ਸਾਨੂੰ ਹੈ ਪਰਾਲੀ ਨੂੰ ਅੱਗ ਲਾਉਣ ਦਾ। ਪਰ ਜੇ ਗੱਲ ਕਰੀਏ ਕਿ ਪਰਾਲੀ ਨੂੰ ਅੱਗ ਲਾਉਣ ਤੋਂ ਬਿਨਾਂ ਹੋਰ ਸਾਡੇ ਕੋਲ ਚਾਰਾ ਨਹੀਂ ਹੈ। ਜਿਹੜਾ ਕਿਸਾਨ ਹੈ ਉਹਦੇ ਕੋਲ ਨਾ ਤਾਂ ਕੋਈ ਪੂਰੇ ਪੈਰਾਮੀਟਰ ਤਿਆਰ ਕੀਤੇ ਨੇ ਸਰਕਾਰ ਨੇ, ਨਾ ਹੀ ਉਹਨੂੰ ਪੂਰੇ ਕੋਈ ਹਜੇ ਅਪਡੇਟ ਕੀਤਾ ਗਿਆ।
ਹੂੰ
ਕਿਸਾਨ ਅੱਜ ਵੀ ਉੱਥੇ ਦਾ ਉੱਥੇ ਹੀ ਔਰ ਪੁਰਾਣੇ ਆਪਦੇ ਨਾਲ। ਹਾਂ, ਇਹ ਜ਼ਰੂਰ ਕੀਤਾ ਕਿ ਟਰੈਕਟਰ ਸਾਨੂੰ ਵੱਡੇ ਦੇ ਦਿੱਤੇ ਨੇ, ਮਸ਼ੀਨੀਕਰਨ ਸਾਡੇ ਕੋਲ ਵੱਡਾ ਹੈ।
ਹੂੰ
ਪਰ ਇਹ ਗੱਲ ਕਰੀਏ ਜੇ ਮਸ਼ੀਨੀਕਰਨ ਵੱਡਾ ਹੈ ਤਾਂ ਉਹਦੀ ਜੋ ਲੇਬਰ ਦਾ ਹੈ ਜਾਂ ਉਹਨੂੰ ਰਿਪੇਅਰ ਕਰਨ ਦਾ ਜਿਹੜਾ ਚਾਰਜ, ਉਹ ਵੀ ਕਿਸਾਨ ਦੇ ਉੱਪਰ ਬਹੁਤ ਭਾਰਾ ਬਜਟ ਹੋ ਰਿਹਾ ਔਰ ਕਿਸਾਨ ਦਿਨੋਂ ਦਿਨ ਹੋਰ ਗਰੀਬ ਹੋਈ ਜਾ ਰਿਹਾ।
ਹੂੰ
ਹਾਂਜੀ,
ਮਿੱਟੀ ਦੀਆਂ ਕਿਸਮਾਂ ਬਾਰੇ ਕੋਈ ਜਾਣਕਾਰੀ ਦਿਓ ਕਿ ਮਿੱਟੀ ਦੀਆਂ ਕਿਸਮਾਂ ਹੁੰਦੀਆਂ ਨੇਗੀਆਂ?
ਬਿਲਕੁਲ ਜੀ, ਮਿੱਟੀ ਦੀਆਂ ਕਿਸਮਾਂ ਹੁੰਦੀਆਂ ਨੇ ਜੀ, ਔਰ ਮਿੱਟੀ ਤਕਰੀਬਨ 6 ਤਰ੍ਹਾਂ ਦੀ ਹੁੰਦੀ ਹੈ ਜੀ। ਪਹਿਲੀ ਮਿੱਟੀ ਹੁੰਦੀ ਹੈ ਜਿਵੇਂ ਸੈਂਡੀ ਸੋਇਲ ਹੁੰਦੀ ਹੈ। ਸੈਂਡੀ ਸੋਇਲ ਦੇ ਵਿੱਚ ਤੁਸੀਂ ਕਹਿ ਲਿਓ ਕਿ ਰੇਤਲੀ ਮਿੱਟੀ, ਜਿਵੇਂ ਆਪਣਾ ਇਹ ਮਾਨਸਾ ਏਰੀਆ ਨਾ, ਥੋੜ੍ਹੀ ਮਿੱਟੀ ਰੇਤਲੀ ਹੈ ਇੱਥੇ। ਤਾਂ ਜਿਹੜੀ ਰੇਤਲੀ ਮਿੱਟੀ ਹੋ ਗਈ ਉਹ ਇੱਕ ਤਾਂ ਐਸਿਡਿਕ 'ਚ ਬਹੁਤ ਜ਼ਿਆਦਾ ਹੁੰਦੀ ਹੈ। ਐਸਿਡਿਕ ਮਤਲਬ ਉਹਦੇ 'ਚ ਤੇਜ਼ਾਬੀ ਪਰਕਰਮ ਬਹੁਤ ਜ਼ਿਆਦਾ ਹੁੰਦਾ, ਔਰ ਦੂਜੇ ਨੰਬਰ 'ਤੇ ਉਹਦੇ 'ਚ ਜਿਹੜੇ ਨਿਊਟ੍ਰੈਂਟ ਹੁੰਦੇ ਨੇ ਉਹ ਬੜੇ ਘੱਟ ਹੁੰਦੇ ਨੇ। ਅਗਰ ਉਹਦੇ ਵਿੱਚ ਪੌਦਿਆਂ ਦਾ ਵਿਕਾਸ ਜਿਹੜਾ ਉਹ ਸਹੀ ਨਹੀਂ ਹੋਵੇਗਾ। ਇਸ ਕਰਕੇ ਸਭ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਪਤਾ ਹੋਵੇ ਜੋ ਰਾਜਸਥਾਨ ਦੇ ਵਿੱਚ ਖੇਤੀ ਬਹੁਤ ਹੁੰਦੀ ਸੀ, ਪਰ ਉੱਥੇ ਫਰਟੀਲਾਈਜ਼ਰ ਦਾ ਐਕਸੈਸ ਹੋਣ ਕਰਕੇ ਜਿਵੇਂ ਲਾ ਲਓ ਉਹ ਏਰੀਆ ਖਰਾਬ ਹੁੰਦਾ ਗਿਆ। ਹੁਣ ਅਸੀਂ ਪੰਜਾਬ ਤੋਂ ਹੁਣ ਅੱਗੇ ਤਾਂ ਹਿਮਾਚਲ ਹੀ ਹੈ ਫਿਰ, ਤੇ ਉਹ ਪਹਾੜੀ ਏਰੀਆ, ਤਾਂ ਸਿਰਫ ਸਾਡੇ ਕੋਲ ਮੈਦਾਨੀ ਇਲਾਕਾ ਜਿਹੜਾ ਬਚਦਾ ਉਹ ਸਿਰਫ ਪੰਜਾਬ ਹੈ, ਤੇ ਪੰਜਾਬ ਦੀ ਖੇਤੀ ਨੂੰ ਬਚਾਉਣ ਦੀ ਬਹੁਤ ਲੋੜ ਹੈ। ਤਾਂ ਸੈਂਡੀ ਸੋਇਲ ਦੇ ਵਿੱਚ ਐਸਿਡਿਕ ਕੰਟੈਂਟ ਬਹੁਤ ਜ਼ਿਆਦਾ ਹੁੰਦੇ ਨੇ ਤੇ ਇਹ ਲੋ ਨਿਊਟ੍ਰੈਂਟ ਹੁੰਦੇ ਨੇ, ਇਹ 'ਚ ਮਤਲਬ ਤੱਤ ਘੱਟ ਹੁੰਦੇ ਨੇ। ਦੂਜੇ ਨੰਬਰ 'ਤੇ ਜਿਹੜੀ ਸੋਇਲ ਆਉਂਦੀ ਉਹਨੂੰ ਕਹਿੰਦੇ ਨੇ ਕਲੇ ਸੋਇਲ, ਜਿਹਦੇ ਵਿੱਚ ਮਿੱਟੀ ਦੀ ਮਿਕਦਾਰ ਜ਼ਿਆਦਾ ਹੁੰਦੀ ਹੈ, ਤਕਰੀਬਨ 25% ਇਹਦੇ 'ਚ ਕਲੇ ਹੁੰਦਾ ਔਰ ਹਾਈ ਨਿਊਟ੍ਰੈਂਟ ਹੁੰਦੇ ਨੇ। ਇਹਨੂੰ ਭਾਰੀ ਮਿੱਟੀ ਵੀ ਕਹਿੰਦੇ ਨੇ। ਔਰ ਇਹ ਕਿਸਾਨ ਭਰਾਵਾਂ ਨੂੰ ਪਤਾ ਹੋਣਾ ਚਾਹੀਦਾ ਸਾਡੀ ਮਿੱਟੀ ਜਿਹੜੀ ਖੇਤ ਦੇ ਵਿੱਚ ਉਹ ਕਿਹੜੀ ਮਿੱਟੀ ਜਾਂਦੀ ਹੈ। ਔਰ ਤੀਜੇ ਨੰਬਰ 'ਤੇ ਆਉਂਦੀ ਹੈ ਸਿਲਟ ਸੋਇਲ। ਸਿਲਟ ਸੋਇਲ ਦੇ ਵਿੱਚ ਕੀ ਹੁੰਦਾ, ਇਹਨੂੰ ਹੌਲੀ ਮਿੱਟੀ ਕਹਿੰਦੇ ਨੇ, ਔਰ ਇਹਦੇ 'ਚ ਜਿਹੜੀ ਪੌਦੇ ਦੀ ਗਰੋਥ ਹੈ ਉਹ ਹਾਈ ਫਰਟੀਲਿਟੀ ਹੁੰਦੀ ਹੈ। ਮਤਲਬ ਤੁਸੀਂ ਪੌਦਾ ਲਗਾਓਗੇ, ਬੀਜ ਦੀ ਪੁੰਗਰਨ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ ਉਹਦੇ ਵਿੱਚ। ਚੌਥੇ ਨੰਬਰ 'ਤੇ ਆਉਂਦੀ ਹੈ ਪੀਟ ਸੋਇਲ। ਪੀਟ ਸੋਇਲ ਦੇ ਵਿੱਚ ਕੀ ਹੁੰਦਾ ਜੀ, ਹਾਈ organic ਮੈਟਰ ਜ਼ਿਆਦਾ ਹੁੰਦਾ, ਜਿਵੇਂ ਮੰਨ ਲਓ ਰੂੜੀ ਜ਼ਿਆਦਾ ਹੁੰਦੀ ਕਹਿੰਦੇ, ਰੂੜੀ ਦੇ ਕੰਟੈਂਟ ਜ਼ਿਆਦਾ ਹੁੰਦੇ, ਰਾਅ ਮਟੀਰੀਅਲ ਬਹੁਤ ਜ਼ਿਆਦਾ ਹੁੰਦਾ, ਜਿਵੇਂ ਮਤਲਬ ਫਸਲਾਂ ਦਾ ਰਹਿੰਦ ਖੂੰਹਦ ਲਾ ਲਓ ਜਾਂ ਹੋਰ ਹੈ ਨਾ, ਉਹ ਜ਼ਿਆਦਾ ਹੁੰਦਾ। ਔਰ ਇਹ ਪਾਣੀ ਨੂੰ ਵੀ ਬਹੁਤ ਘੱਟ ਖੋਹੰਦੀ ਹੈ, ਮਤਲਬ ਮੋਇਸਚਰ ਇਹਦੇ 'ਚ ਬਣਿਆ ਰਹਿੰਦਾ। ਅਗਰ ਤੁਸੀਂ ਨਮੀ ਦੇ ਦੋਗੇ ਤਾਂ ਬਹੁਤ ਲੰਮੇ ਸਮੇਂ ਤੱਕ ਨਮੀ ਇਹਦੇ 'ਚ ਬਣੀ ਰਹੂਗੀ। ਪੰਜਵੇਂ ਨੰਬਰ 'ਤੇ ਆਉਂਦੀ ਹੈ ਚਾਕ ਸੋਇਲ। ਇਹਦੇ ਵਿੱਚ ਕੀ ਹੁੰਦਾ, ਇਹ ਹਾਈ, ਇਹਨੂੰ ਖਾਰੀ ਮਿੱਟੀ ਵੀ ਕਹਿੰਦੇ ਆਪਾਂ, ਸ਼ੋਰਾ ਜਿਹਦੇ 'ਚ ਆ ਜਾਂਦਾ ਉਹ ਮਿੱਟੀ ਹੈ ਬਸ। ਤਾਂ ਛੇਵੇਂ ਨੰਬਰ 'ਤੇ ਆਉਂਦੀ ਹੈ ਲੋਮ ਸੋਇਲ। ਲੋਮ ਸੋਇਲ ਹੈ ਜਿਹੜੀ, ਇਹ ਇਹਦੇ ਵਿੱਚ ਸੈਂਡ ਵੀ ਹੁੰਦਾ ਹੈ, ਸਿਲਟ ਵੀ ਹੁੰਦਾ ਹੈ ਔਰ ਇਹਦੇ 'ਚ ਕਲੇ ਵੀ ਹੁੰਦਾ ਹੈ, ਮਤਲਬ ਰੇਤ ਵੀ ਹੁੰਦੀ ਹੈ, ਗਾਦ ਵੀ ਹੁੰਦੀ ਹੈ ਤੇ ਮਿੱਟੀ ਹੁੰਦੀ ਹੈ। ਇਹ ਜਿਹੜੀ ਮਿੱਟੀ ਹੁੰਦੀ ਹੈ ਸਭ ਤੋਂ ਵੱਧ ਉਪਜਾਊ ਸ਼ਕਤੀ ਰੱਖਦੀ ਹੁੰਦੀ ਹੈ ਔਰ ਸਭ ਤੋਂ ਵੱਧ ਵਧੀਆ ਮੰਨੀ ਜਾਂਦੀ ਹੈ। ਜਿਸ ਖੇਤ ਦੇ ਵਿੱਚ ਲੋਮ ਸੋਇਲ ਹੁੰਦੀ ਹੈ ਉਹਦੇ ਵਿੱਚ ਤੁਸੀਂ ਲਾ ਲਓ ਬਹੁਤਾਤ ਪੋਸ਼ਕ ਤੱਤ ਪਾਉਣ ਦੀ ਸਾਨੂੰ ਲੋੜ ਨਹੀਂ ਹੁੰਦੀ। ਔਰ ਜਿਹੜੇ agriculture ਦੇ ਡਾਕਟਰ ਨੇ ਉਹ ਇਹੀ ਕਹਿੰਦੇ ਨੇ ਕਿ ਇਹ ਲੋਮ ਸੋਇਲ ਹੈ ਜਿਹੜੀ, ਇਹਦੇ ਉੱਪਰ ਤੁਹਾਨੂੰ ਟੈਸਟ ਕਰਾ ਕੇ ਹੀ ਜਿਹੜਾ ਹੈ ਉਹ ਮਾਈਕਰੋ ਨਿਊਟ੍ਰੀਐਂਟ ਜਾਂ ਮੈਕਰੋ ਨਿਊਟ੍ਰੀਐਂਟ ਪਾਉਣੇ ਚਾਹੀਦੇ ਨੇ। ਅਗਰ ਤੁਸੀਂ ਉੱਦਾਂ ਨਿਊਟ੍ਰੀਐਂਟ ਪਾਓਗੇ ਤਾਂ ਲੋਮ ਸੋਇਲ ਦੇ ਵਿੱਚ ਪਹਿਲਾਂ ਹੀ ਬਹੁਤ ਵਧੀਆ ਦੇ ਨਿਊਟ੍ਰੀਐਂਟ ਹੁੰਦੇ ਨੇ। ਹਾਂਜੀ,
ਮਿੱਟੀ ਦਾ ਪ੍ਰਭਾਵ ਰੁੱਖਾਂ ਦੀਆਂ ਜੜ੍ਹਾਂ 'ਤੇ ਪੈਂਦਾ ਕੋਈ?
ਬਿਲਕੁਲ ਜੀ। ਅਗਰ ਸੋਇਲ ਜ਼ਿਆਦਾ ਪਲੋਇੰਗ ਹੋਵੇਗੀ, ਪੋਲੀ ਹੋਵੇਗੀ ਜਾਂ ਨਰਮ ਹੋਵੇਗੀ ਪੰਜਾਬੀ ਭਾਸ਼ਾ ਵਿੱਚ ਕਹੀਏ, ਤਾਂ ਰੂਟ ਓਨੀ ਥੱਲੇ ਚਲੇ ਜਾਵੇਗੀ। ਅਕਸਰ ਇੱਕ ਕਹਾਵਤ ਵੀ ਆਪਾਂ ਸੁਣਦੇ ਹੁੰਦੇ ਨਾ ਕਿ ਜਿਸ ਰੁੱਖ ਨੇ ਅਸਮਾਨ ਦੀਆਂ ਬੁਲੰਦੀਆਂ ਨੂੰ ਛੂਹਣਾ ਹੈ ਤਾਂ ਉਹਨੂੰ ਜੜ੍ਹਾਂ ਨੇ ਜਿਹੜੀਆਂ ਉਹ ਪਤਾਲ ਵਿੱਚ ਲੈ ਕੇ ਜਾਣੀਆਂ ਪੈਣਗੀਆਂ। ਤਾਂ ਜੜ੍ਹਾਂ ਪਤਾਲ ਵਿੱਚ ਕਿਵੇਂ ਜਾਣਗੀਆਂ? ਉਹ ਤਾਂ ਹੀ ਜਾਣਗੀਆਂ ਜੇ ਸੋਇਲ ਪੋਲੀ ਹੋਵੇਗੀ, ਸੋਇਲ ਵਿੱਚ ਨਮੀ ਵਧੀਆ ਹੋਵੇਗੀ, ਉਹਦਾ ਪੀਐਚ ਬਹੁਤ ਵਧੀਆ ਹੋਵੇਗਾ। ਪੀਐਚ ਅੱਗੇ ਆਪਾਂ ਆਉਣ ਵਾਲੇ ਸਵਾਲ ਦੇ ਵਿੱਚ ਗੱਲ ਕਰਦੇ ਹਾਂ ਪੀਐਚ ਬਾਰੇ ਵੀ।
ਕੀ ਹੁੰਦਾ ਗਾ। ਤਾਂ ਮੈਂ ਰੂਟ ਬਾਰੇ ਥੋੜ੍ਹਾ ਗੱਲ ਕਰਦਾ, ਜੜ੍ਹਾਂ ਬਾਰੇ ਥੋੜ੍ਹੀ ਗੱਲ ਕਰਦੇ ਹਾਂ ਤਾਂ ਕਿ ਕਿਸਾਨ ਭਰਾਵਾਂ ਨੂੰ ਸਮਝ ਆ ਜੇ। ਜਦੋਂ ਤੁਸੀਂ ਰੁੱਖ ਨੂੰ ਦੇਖਦੇ ਹੋ ਤਾਂ ਰੁੱਖ ਦੇ ਬਿਲਕੁਲ ਥੱਲੇ ਜੋ ਪੋਰਸ਼ਨ ਧਰਤੀ ਵਿੱਚ ਗਿਆ ਹੁੰਦਾ ਉਹ ਵੀ ਸ਼ੇਪ ਹੁੰਦਾ, ਜਿਹਨੂੰ ਅਸੀਂ ਮੁੱਢ ਵੀ ਕਹਿੰਦੇ ਹਾਂ, ਜੜ੍ਹ ਵੀ ਕਹਿੰਦੇ ਹਾਂ ਨਾ, ਮੇਨ ਪਾਰਟ ਹੈ ਜਿਹੜਾ, ਉਹਨੂੰ ਅਸੀਂ ਰੂਟ ਕੈਪ ਕਹਿੰਦੇ ਹਾਂ। ਅਸਲ 'ਚ ਮਿੱਟੀ ਨੂੰ ਖੋਦਣ ਦਾ ਕੰਮ ਉਸਦਾ ਹੀ ਹੁੰਦਾ। ਤਾਂ ਉਹਦੇ ਨਾਲ ਜਿਹੜੇ ਸਾਈਡ 'ਤੇ ਰੂਟ ਧਾਗੇ ਟਾਈਪ ਜਿਹੜੀਆਂ ਹੁੰਦੀਆਂ ਨੇ, ਵਾਲਾਂ ਵਰਗੀਆਂ ਹੁੰਦੀਆਂ ਨੇ, ਉਹਨੂੰ ਅਸੀਂ ਰੂਟ ਹੇਅਰ ਕਹਿੰਦੇ ਹਾਂ। ਉਹਨਾਂ ਦਾ ਕੰਮ ਹੁੰਦਾ ਮਿੱਟੀ ਦੇ ਵਿੱਚੋਂ ਪੋਸ਼ਕ ਤੱਤ ਲੈਣੇ। ਰੂਟ ਕੈਪ ਦਾ ਮਤਲਬ ਹੁੰਦਾ ਹੈ ਪੌਦੇ ਨੂੰ ਖਿਲਾਰ ਕੇ ਰੱਖਣਾ, ਸਟਰੈਂਥ ਦੇਣੀ, ਤੇ ਜਿਹੜਾ ਰੂਟ ਹੇਅਰ ਹੁੰਦਾ ਇਹਨਾਂ ਦਾ ਕੰਮ ਹੁੰਦਾ ਨਿਊਟ੍ਰੀਐਂਟ ਅਪਟੇਕ ਕਰਨੇ, ਯਾਨੀ ਕਿ ਸਾਰੇ ਨਿਊਟ੍ਰੀਐਂਟ ਪੌਦੇ ਤੱਕ ਲੈ ਕੇ ਜਾਣੇ। ਤਾਂ ਇਸ ਕਰਕੇ ਮਿੱਟੀ ਦਾ ਜਿਹੜਾ ਇਹ ਪ੍ਰਭਾਵ ਹੈ ਉਹ ਪੌਦੇ ਉੱਪਰ, ਮਿੱਟੀ ਮੇਨ ਹੈ, ਧਰਤੀ ਮੇਨ ਹੈ। ਅਗਰ ਧਰਤੀ ਹੀ ਨਹੀਂ ਸਹੀ ਹੋਈ ਤਾਂ ਉੱਥੇ ਜਿਹੜੀ ਫਸਲ ਹੈ ਉਹ ਸਹੀ ਨਹੀਂ ਹੋ ਪਾਵੇਗੀ।
ਬਿਲਕੁਲ। ਸਕੂਲਾਂ ਦੇ ਵਿੱਚ ਓਜ਼ੋਨ ਲੇਅਰ ਬਾਰੇ ਪੜ੍ਹਾਇਆ ਜਾਂਦਾ ਸੀ, ਅਸਲ ਦੇ ਵਿੱਚ ਓਜ਼ੋਨ ਲੇਅਰ ਹੁੰਦੀ ਕੀ ਹੈ?
ਦੇਖੋ ਜੀ, ਓਜ਼ੋਨ ਇੱਕ ਗੈਸ ਹੈ ਜੀ, ਔਰ ਇਹਦਾ ਸਾਇੰਟੀਫਿਕ ਫਾਰਮੂਲਾ ਜੋ ਉਹ O3 ਹੁੰਦਾ, ਯਾਨੀ ਕਿ ਆਕਸੀਜਨ ਦੇ 3 ਮੋਲੀਕੂਲ ਜੁੜੇ ਹੁੰਦੇ।
ਹੂੰ ਹੂੰ
ਇਹ ਪਰਮਾਤਮਾ ਦਾ ਇਹੋ ਜਿਹਾ ਕਰਿਸ਼ਮਾ ਹੈ ਜਿਹੜਾ ਉਸ ਥਾਂ 'ਤੇ ਹੀ ਹੋ ਰਿਹਾ, ਬਾਕੀ ਨੂੰ ਪੈਦਾ ਕਰਨਾ ਬਹੁਤ ਔਖਾ ਹੈ।
ਹੂੰ
O3 ਨੂੰ 3 ਆਕਸੀਜਨ ਦੇ ਮੋਲੀਕੂਲ ਨੂੰ ਇਕੱਠਾ ਰੱਖਣਾ ਇਹ ਬਹੁਤ ਕਠਿਨ ਕਾਰਜ ਹੈ। ਇਹ ਪਰਮਾਤਮਾ ਹੀ ਹੈ ਜਿਹਨੇ ਇੱਦਾਂ ਬਣਾਇਆ ਹੋਇਆ।
ਹੂੰ
ਤਾਂ ਓਜ਼ੋਨ ਲੇਅਰ ਦੇ ਵਿੱਚ ਕੀ ਹੁੰਦਾ, ਇਹ ਗੈਸ ਹੁੰਦੀ ਹੈ ਜੀ, ਇਹ ਧਰਤੀ ਦੁਆਲੇ ਦੀ ਇੱਕ ਪਰਤ ਹੈ ਜੋ ਸੂਰਜ ਵੱਲੋਂ ਆਉਣ ਵਾਲੀਆਂ ਪਰਾਬੈਂਗਣੀ ਜਿਹੜੀਆਂ ਹਾਰਮਫੁਲ ਕਿਰਨਾਂ ਨੇ ਉਹ ਰੋਕਦੀ ਹੈ, ਆਪਦੇ ਅੰਦਰ ਸੋਖ ਲੈਂਦੀ ਹੈ।
ਹੂੰ ਹੂੰ ਹੂੰ
ਤਕਰੀਬਨ ਤਕਰੀਬਨ 90 ਤੋਂ 99% ਇਹ ਕਿਰਨਾਂ ਆਪਦੇ 'ਚ ਸੋਖ ਲੈਂਦੀ ਹੈ। ਜੇ ਓਜ਼ੋਨ ਲੇਅਰ ਇਹ ਨਾ ਸੋਖੇ ਤਾਂ ਜਿਹੜੀਆਂ ਹਾਰਮਫੁਲ ਕਿਰਨਾਂ ਸਾਡੀ ਬੋਡੀ 'ਤੇ ਪੈਣਗੀਆਂ ਤਾਂ ਤੁਸੀਂ ਲਾ ਲਓ ਵੀ ਹੋ ਸਕਦਾ ਵੀ ਅਸੀਂ ਸਰਵਾਈਵ ਨਾ ਕਰ ਸਕੀਏ, ਸਾਡੀ ਇਹ ਚਮੜੀ ਜਿਹੜੀ ਹੈ ਝੜ ਜਾਵੇ, ਸਾਨੂੰ ਕੈਂਸਰ ਦੀ ਬਿਮਾਰੀਆਂ ਹੋਣ ਲੱਗ ਜਾਣ।
ਹੂੰ ਹੂੰ
ਔਰ ਹੁਣ ਜੋ ਅਜੋਕੇ ਤੌਰ 'ਤੇ ਖੋਜ ਹੋ ਰਹੀ ਹੈ ਉਹ ਇਹ ਕਹਿ ਰਹੇ ਨੇ ਕਿ ਇਹਦੇ ਵਿੱਚ ਛੇਕ ਹੋ ਰਹੇ ਨੇ, ਜਾਂ ਸਾਡਾ ਪ੍ਰਦੂਸ਼ਣ ਵੱਧ ਰਿਹਾ, ਜਾਂ ਅਸੀਂ ਰੈਜ਼ੀਡਿਊਜ਼ ਜੋ ਫਸਲਾਂ ਦਾ ਜ਼ਿਆਦਾ ਫਾਇਰ ਕਰ ਰਹੇ ਹਾਂ, ਜਾਂ ਜਿਵੇਂ ਵੀ ਲਾ ਲਓ, ਜਾਂ ਉਦਯੋਗੀਕਰਨ ਹੈ, ਤਾਂ ਇਹਦੇ ਵਿੱਚ ਹੁਣ ਛੇਕ ਹੋ ਰਹੇ ਨੇ, ਦਿਨੋਂ ਦਿਨ ਪਤਲੀ ਹੋ ਰਹੀ ਹੈ।
ਹੂੰ
ਹਾਂਜੀ, ਤਾਂ ਓਜ਼ੋਨ ਲੇਅਰ ਹੈ ਜਿਹੜੀ ਇਹ ਧਰਤੀ ਤੋਂ, ਅਗਰ ਧਰਤੀ ਸਤ੍ਹਾ ਤੋਂ 20 ਤੋਂ 30 ਕਿਲੋਮੀਟਰ ਦੀ ਉਚਾਈ 'ਤੇ ਹੁੰਦੀ ਹੈ। ਔਰ ਸਭ ਤੋਂ ਪਹਿਲਾਂ ਚਾਰਲਸ ਤੇ ਹੈਨਰੀ ਨੇ ਇਹਦੀ ਖੋਜ ਕੀਤੀ ਸੀ ਤਕਰੀਬਨ 1913 ਦੇ ਵਿੱਚ, ਔਰ ਅਸੀਂ 16 ਸਤੰਬਰ ਨੂੰ ਹਰ ਸਾਲ ਵਿਸ਼ਵ ਓਜ਼ੋਨ ਦਿਵਸ ਕਰਕੇ ਵੀ ਮਨਾਉਂਦੇ ਹਾਂ।
ਹੂੰ
ਤਾਂ ਇਹਦਾ ਜਿਹੜਾ ਸਾਡੇ ਵਾਯੂਮੰਡਲ ਉੱਪਰ ਬਹੁਤ ਵਧੀਆ ਪ੍ਰਭਾਵ ਹੈ। ਅਗਰ ਇਹ ਹੈ ਤਾਂ ਅਸੀਂ ਹਾਂ, ਨਹੀਂ ਤਾਂ ਅਲਟਰਾ ਵਾਇਲਟ ਕਿਰਨਾਂ ਤੁਹਾਡੇ ਉੱਪਰ ਜੇ ਬੋਡੀ 'ਤੇ ਪੈਣਗੀਆਂ ਨਾ, ਤਾਂ ਤੁਸੀਂ ਲਾ ਲਓ ਵੀ ਤੁਹਾਡਾ ਜੈਨੇਟਿਕ ਮਟੀਰੀਅਲ ਵੀ ਚੇਂਜ ਹੋ ਸਕਦਾ।
ਹੂੰ
ਹੋ ਸਕਦਾ ਤੁਹਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਉਹ ਸਹੀ ਨਾ ਪੈਦਾ ਹੋ ਸਕੇ, ਉਹਨਾਂ ਵਿੱਚ ਪੋਲੀਓ ਜਾਂ ਆਮ ਚੀਜ਼ਾਂ ਵੇਖਣ ਨੂੰ ਮਿਲਣ।
ਹੂੰ
ਤਾਂ ਓਜ਼ੋਨ ਲੇਅਰ ਦਾ ਸਾਨੂੰ ਬਹੁਤ ਵੱਡਾ ਫਾਇਦਾ ਔਰ ਕਿਸਾਨ ਭਰਾ ਨੂੰ ਇਹਨੂੰ ਬਚਾਉਣ ਵਾਸਤੇ ਕੁਝ ਕਦਮ ਵੀ ਉਠਾਉਣੇ ਚਾਹੀਦੇ ਨੇ।
ਬਿਲਕੁਲ।
ਬਾਕੀ ਸਰਕਾਰਾਂ ਸਾਡਾ ਸਾਥ ਦੇਣ, ਅਸੀਂ ਤਾਂ ਇਹੀ ਮੰਗ ਕਰਦੇ।
ਪਰਾਲੀ ਨਾਲ ਅੱਗ ਲਾਉਣ ਨਾਲ ਜਾਂ ਜਿਵੇਂ ਕਾਰਾਂ ਗੱਡੀਆਂ ਦੇ ਪ੍ਰਦੂਸ਼ਣ ਨਾਲ ਓਜ਼ੋਨ ਲੇਅਰ 'ਤੇ ਕੋਈ ਅਸਰ ਹੁੰਦਾ?
ਬਿਲਕੁਲ ਜੀ, ਓਜ਼ੋਨ ਲੇਅਰ ਤੇ ਅਸਰ ਹੁੰਦਾ, ਪਰ ਜ਼ਿਆਦਾ ਅਸਰ ਪਤਾ ਕਿੱਥੇ ਹੋ ਰਿਹਾ? ਜਿਹੜੇ ਅਸੀਂ ਘਰਾਂ ਵਿੱਚ ਫਰਿੱਜ ਚਲਾ ਰਹੇ ਹਾਂ, ਏਸੀ ਚਲਾ ਰਹੇ ਹਾਂ ਜਾਂ ਕਾਰਾਂ, ਗੱਡੀਆਂ, ਮੋਟਰਾਂ ਚਲਾ ਰਹੇ ਹਾਂ, ਇਹਨਾਂ ਦੇ ਵਿੱਚੋਂ ਜਿਹੜੀਆਂ ਨਿਕਲਦੀਆਂ ਹੋਈਆਂ ਗੈਸਾਂ ਨੇ ਉਹ ਬੜੀਆਂ ਹਾਰਮਫੁਲ ਨੇ। ਉਹ ਗ੍ਰੀਨ ਹਾਊਸ ਨੂੰ ਇੰਪੈਕਟ ਕਰ ਰਹੀਆਂ ਨੇ। ਗ੍ਰੀਨ ਹਾਊਸ ਇੰਪੈਕਟ ਹੋਵੇਗਾ ਤੇ ਓਜ਼ੋਨ ਲੇਅਰ ਆਪਣੇ ਆਪ ਹੀ ਘਟਦੀ ਜਾਵੇਗੀ। ਔਰ ਤੁਸੀਂ ਹੈਰਾਨ ਹੋਵੋਗੇ, ਇਹਨਾਂ ਦੇ ਨਾਲ ਇੰਨਾ ਕੁ ਪ੍ਰਭਾਵ ਪਿਆ ਹੈ ਕਿ ਓਜ਼ੋਨ ਲੇਅਰ ਪਤਲੀ ਹੋਣ ਲੱਗ ਗਈ ਹੈ। ਅਗਰ ਓਜ਼ੋਨ ਲੇਅਰ ਇਦਾਂ ਹੀ ਪਤਲੀ ਹੁੰਦੀ ਰਹੀ ਤਾਂ ਸੂਰਜ ਦੀਆਂ ਜਿਹੜੀਆਂ ਕਿਰਨਾਂ ਨੇ, ਜੋ ਹਾਰਮਫੁਲ ਆਪਾਂ ਗੱਲ ਕਰਕੇ ਹਟੇ ਹਾਂ, ਉਹ ਧਰਤੀ ਤੇ ਆਉਣ ਲੱਗ ਜਾਣਗੀਆਂ। ਉਹਨਾਂ ਦੇ ਨਾਲ ਅੱਖਾਂ ਦੇ ਰੋਗ, ਚਮੜੀ ਦੇ ਰੋਗ, ਅਲਰਜੀ ਤੇ ਰਸੌਲੀਆਂ ਵਰਗੀਆਂ ਜਿਹੜੀ ਬਿਮਾਰੀਆਂ ਨੇ, ਉਹ ਅਸੀਂ ਸ਼ਿਕਾਰ ਹੋਣ ਲੱਗ ਹੀ ਗਏ ਹਾਂ ਔਰ ਇਸ ਤੋਂ ਵੀ ਜ਼ਿਆਦਾ ਵੱਧ ਜਾਣਗੇ। ਇਸ ਕਰਕੇ ਮੈਂ ਇਹ ਕਹਿ ਸਕਦਾ ਕਿ ਪਰਾਲੀ ਨਾਲ ਵੀ ਹਾਂ ਹੈ ਫਰਕ ਤਾਂ ਹੈ ਬਿਲਕੁਲ, ਇਹ ਨਹੀਂ ਕਹਿ ਸਕਦੇ ਕਿ ਨਹੀਂ ਹੈ, ਪਰ ਜ਼ਿਆਦਾ ਫਰਕ ਜਿਹੜਾ ਪੈ ਰਿਹਾ ਸੀ ਘਰਾਂ ਵਿੱਚ ਚਲਾ ਰਹੇ ਏਸੀ ਤੇ ਫਰਿੱਜ ਤੇ ਆ ਗੱਡੀਆਂ, ਕਾਰਾਂ, ਮੋਟਰਾਂ ਦੇ ਵਿੱਚੋਂ ਨਿਕਲਦਾ ਹੋਇਆ ਧੂੰਆਂ। ਬਾਕੀ ਉਦਯੋਗ ਨੇ ਜੋ ਧੂੰਆਂ ਇੰਨਾ ਜ਼ਿਆਦਾ ਪੈਦਾ ਕਰ ਰਹੇ ਨੇ, ਉਹ ਗੱਲ ਵੱਖਰੀ ਕਿ ਹਰ ਇੱਕ ਥਾਂ ਤੇ ਕਿਸਾਨ ਨੂੰ ਟਾਰਗੇਟ ਕਰ ਦਿੱਤਾ ਜਾਂਦਾ। ਹਾਲਾਂਕਿ ਜਿੰਨਾ ਪ੍ਰਦੂਸ਼ਣ ਉਦਯੋਗ ਫੈਲਾ ਰਹੇ ਨੇ, ਇੰਡਸਟਰੀ ਫੈਲਾ ਰਹੀ ਹੈ, ਓਨਾ ਨਹੀਂ ਕਿਸਾਨ ਫੈਲਾ ਰਹੇ। ਕਿਸਾਨ ਤਾਂ ਇੱਕ ਸੀਮਿਤ ਸਮੇਂ ਲਈ ਹੈ, ਮੰਨ ਲਓ ਵੱਧ ਤੋਂ ਵੱਧ 20 ਦਿਨਾਂ ਦੇ ਵਿੱਚ ਵਿੱਚ ਉਹ ਆਪਣੀ ਫਸਲ ਨੂੰ ਕਰਕੇ ਖਤਮ ਕਰ ਦਿੰਦਾ। ਉਸ ਤੋਂ ਬਾਅਦ ਤਾਂ ਕਿਸਾਨ ਜ਼ਿੰਮੇਦਾਰ ਨਹੀਂ ਨਾ, ਬਾਕੀ ਸਾਰਾ ਸਾਲ ਕੌਣ ਕਰ ਰਿਹਾ? ਸੋ ਇੱਕ ਮਿੱਥ ਵੀ ਹੈ, ਚਲੋ ਹੌਲੀ ਹੌਲੀ ਸਾਰਿਆਂ ਨੂੰ ਸਮਝ ਆਵੇਗੀ ਗੱਲ ਦੀ। ਹਾਂਜੀ,
ਧਰਤੀ ਮੂਲ ਹੈ ਰੁੱਖਾਂ ਨੂੰ ਪੈਦਾ ਕਰਨ ਵਿੱਚ।
ਬਿਲਕੁਲ ਜੀ।
ਕੀ ਕਿਸਾਨ ਭਰਾ ਘਰਾਂ ਦੇ ਵਿੱਚ ਮਿੱਟੀ ਦਾ ਪੀਐਚ ਚੈੱਕ ਕਰ ਸਕਦੇ ਨੇ?
ਹਾਂਜੀ, ਇਹ ਤੁਹਾਡਾ ਬਹੁਤ ਵਧੀਆ ਸਵਾਲ ਹੈ ਜੀ। ਕਿਸਾਨ ਭਰਾਵਾਂ ਨੂੰ ਪੀਐਚ ਬਾਰੇ ਪਤਾ ਹੋਣਾ ਚਾਹੀਦਾ। ਪੀਐਚ ਦਾ ਮਤਲਬ ਹੁੰਦਾ ਹੈ negative logarithm of hydrogen ion. ਮੈਂ ਇਹਨੂੰ ਪੰਜਾਬੀ ਦੇ ਵਿੱਚ ਸਮਝਾ ਦਿਆਂ ਕਿ ਜਦੋਂ ਹਾਈਡਰੋਜਨ ਤੱਤ ਦੀ ਮਿਕਦਾਰ ਘਟਣ ਲੱਗ ਜਾਂਦੀ ਹੈ ਤਾਂ ਉਹਨੂੰ ਅਸੀਂ ਪੀਐਚ ਕਹਿੰਦੇ ਹਾਂ, ਨੈਗੇਟਿਵ ਲੋਗਰਿਥਮ ਆਫ ਪੀਐਚ। ਤਾਂ ਪੀਐਚ ਪੇਪਰ ਹੁੰਦਾ ਗਾ, ਇਹ ਪੇਪਰ ਤੁਸੀਂ ਆਮ ਹੀ ਕਿਸੇ ਵੀ ਆਨਲਾਈਨ ਜਾਂ ਕਿਤਾਬ ਬੁੱਕ ਡਿਪੂ ਚੋਂ ਤੁਸੀਂ ਮੰਗਾ ਸਕਦੇ ਹੋ। ਉੱਥੋਂ ਲੈ ਕੇ ਤੁਸੀਂ ਕੀ ਕਰਨਾ ਹੈ, ਇੱਕ ਗਲਾਸ ਦੇ ਵਿੱਚ ਆਪਣੇ ਖੇਤ ਦੇ 5 ਜਗ੍ਹਾ ਤੋਂ ਮਿੱਟੀ ਲੈ ਲੈਣੀ, ਇੱਕ ਇੱਕ ਚਮਚ। ਉਸ ਗਲਾਸਾਂ ਦੇ ਵਿੱਚ ਇੱਕ ਇੱਕ ਚਮਚ ਤੁਸੀਂ ਪਾਣੀ ਪਾਉਣਾ। ਫਿਰ ਉਹ ਜਦੋਂ ਘੁਲ ਗਈ, ਉਹਦਾ ਇੱਕ ਡ੍ਰੌਪ ਚੱਕ ਕੇ, ਇੱਕ ਬੂੰਦ ਚੱਕ ਕੇ ਇਸ ਪੇਪਰ ਦੇ ਉੱਪਰ ਰੱਖਣਾ। ਇਹਦੇ ਨਾਲ ਹੀ ਪੀਐਚ ਪੇਪਰ ਦੇ ਨਾਲ ਇੱਕ ਮੀਟਰ ਦਿੱਤਾ ਹੁੰਦਾ, ਜਿਹਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਕਲਰ ਬਣੇ ਹੁੰਦੇ ਨੇ। ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਨਾ, ਅਲੱਗ-ਅਲੱਗ ਤਰ੍ਹਾਂ ਦੇ ਕਲਰ ਬਣੇ ਹੁੰਦੇ ਨੇ। ਜਿਵੇਂ ਕਿਸਾਨ ਉਹ ਬੂੰਦ ਉਹਦੇ ਉੱਪਰ ਪਾਵੇਗਾ ਤੇ ਉਹ ਜਦੋਂ ਉਹਦੇ ਨਾਲ ਕੋਲੈਬੋਰੇਟ ਕਰੇਗਾ ਜਾਂ ਉਹਨੂੰ ਚੈੱਕ ਕਰੇਗਾ ਤਾਂ ਉਹਨੂੰ ਪਤਾ ਲੱਗ ਜਾਏਗਾ ਮੇਰੀ ਸੋਇਲ ਦਾ ਪੀਐਚ ਕਿੰਨਾ। ਤੇ ਧਰਤੀ ਦਾ ਜਿਹੜਾ ਪੀਐਚ ਹੈ ਉਹ 7 ਹੋਣਾ ਚਾਹੀਦਾ। ਜਿਹੜਾ 7 ਪੀਐਚ ਹੁੰਦਾ ਗਾ, ਉਹਦਾ ਮਤਲਬ ਇਹ ਹੁੰਦਾ ਵੀ ਇਹ ਨਿਊਟਰਲ ਹੈ। ਪਾਣੀ ਦਾ ਪੀਐਚ ਵੀ 7 ਹੁੰਦਾ, ਤਾਂ ਹੀ ਅਸੀਂ ਉਹਨੂੰ ਪੀ ਸਕਦੇ। ਅਗਰ ਪੀਐਚ 1, 2, 3, 4, 5, 6 ਹੈ ਤਾਂ ਇਹ ਐਸਿਡਿਕ ਹੈ, ਯਾਨੀ ਕਿ ਤੇਜ਼ਾਬੀ ਹੈ, ਅਸੀਂ ਇਹਨੂੰ ਖਾ ਨਹੀਂ ਸਕਦੇ, ਅਸੀਂ ਇਹਨੂੰ ਪੀ ਨਹੀਂ ਸਕਦੇ। ਅਗਰ ਪੀਐਚ ਇਹਦਾ ਆ ਜਾਂਦਾ 8, 9, 10, 11, 12, 13, 14 ਤੱਕ ਤਾਂ ਇਹ ਖਾਰੀ ਹੈ, ਇਹਦੇ 'ਚ ਖਾਰਾਪਨ ਜ਼ਿਆਦਾ ਹੈ। ਅਸੀਂ ਕਹਿੰਦੇ ਨੇ ਕਿ ਧਰਤੀ ਬੰਜਰ ਹੈ, ਖਾਰੀ ਹੈ, ਉਹਦਾ ਮਤਲਬ ਇਹਦਾ ਪੀਐਚ ਜ਼ਿਆਦਾ ਹੈ। ਇਹਦਾ ਪੀਐਚ 9 ਹੋਵੇਗਾ, ਇਹਦਾ ਪੀਐਚ 12 ਹੋਵੇਗਾ, ਪੀਐਚ ਬਹੁਤ ਜ਼ਿਆਦਾ ਹੈ। ਇਸ ਕਰਕੇ ਉਹਦੇ 'ਚ ਲੂਣ ਦੀ ਮਾਤਰਾ ਜ਼ਿਆਦਾ ਹੈ। ਤੇ ਅਗਰ ਪੀਐਚ ਘੱਟ ਹੋਵੇਗਾ ਤੇ ਇਹਦਾ ਮਤਲਬ ਉਹਦੇ 'ਚ ਤੇਜ਼ਾਬ ਦੀ ਜ਼ਿਆਦਾ ਹੈ। ਤੇ ਅਸੀਂ ਇਹ ਛੋਟਾ ਜਿਹਾ ਪ੍ਰਯੋਗ ਕਰਕੇ ਘਰਾਂ ਦੇ ਵਿੱਚ ਹੀ ਪੀਐਚ ਆਪਦਾ ਚੈੱਕ ਕਰ ਸਕਦੇ ਹਾਂ। ਚਲੋ ਅਸੀਂ ਕਿਸਾਨ ਭਰਾ ਮਿੱਟੀ ਨੂੰ ਕਿਤੇ agriculture ਸੈਂਟਰ ਵਿੱਚ ਨਹੀਂ ਲਿਜਾ ਸਕਦੇ, ਤਾਂ ਇਹ ਕਮ ਸੇ ਕਮ ਪੀਐਚ ਦਾ ਚੈੱਕ ਕਰ ਲੈਣ ਕਿ ਸਾਡਾ ਧਰਤੀ ਦਾ ਪੀਐਚ ਕਿੰਨਾ ਹੈ। ਪੀਐਚ ਤਕਰੀਬਨ ਤਕਰੀਬਨ 6 ਤੋਂ 7 ਦੇ ਵਿੱਚ ਵਿੱਚ ਹੋਣਾ ਚਾਹੀਦਾ। 6 ਵੀ ਮੈਂ ਇਸ ਚੀਜ਼ ਨੂੰ ਨਹੀਂ ਤਸੱਵੁਰ ਕਰਾਂਗਾ, ਜਾਂ ਤਾਂ 7 ਤੋਂ 7.5 ਦੇ ਵਿੱਚ ਵਿੱਚ ਹੀ ਹੋਵੇ ਤਾਂ is best. ਵੈਸੇ 6 ਤੋਂ 8 ਵੀ ਚੱਲ ਜਾਏਗਾ, ਕੋਈ ਦਿੱਕਤ ਨਹੀਂ।
ਕੋਈ ਦਵਾਈ ਬਾਰੇ ਦੱਸੋ ਜੋ ਘੱਟ ਖਰਚੇ ਵਿੱਚ ਕਿਸਾਨ ਆਪਣੇ ਘਰਾਂ ਵਿੱਚ ਹੀ ਤਿਆਰ ਕਰ ਸਕਦੇ ਨੇ।
ਬਿਲਕੁਲ ਜੀ, ਆਪਾਂ ਹਰੇਕ ਪੋਡਕਾਸਟ ਦੇ ਵਿੱਚ ਇੱਕ ਕੋਈ ਨਾ ਕੋਈ ਦਵਾਈ ਕਿਸਾਨ ਭਰਾਵਾਂ ਲਈ ਲੈ ਕੇ ਆਉਂਦੇ ਹਾਂ, ਤਾਂ ਅੱਜ ਵੀ ਆਪਾਂ ਜ਼ਰੂਰ ਇਹ ਦਵਾਈ ਦੱਸ ਕੇ ਜਾਵਾਂਗੇ। ਅੱਜ ਜੋ ਦਵਾਈ ਦੱਸ ਰਹੇ ਹਾਂ ਉਹਦੇ ਨਾਲ ਆਪਾਂ ਸਿਉਂਕ ਨੂੰ ਖਤਮ ਕਰ ਸਕਦੇ ਹਾਂ। ਜੋ ਦੀਮਕ ਆਪਣੇ ਲੱਗ ਜਾਂਦੀ ਹੈ ਨਾ ਖੇਤਾਂ ਦੇ ਵਿੱਚ ਜਾਂ ਫਸਲਾਂ ਨੂੰ ਤਬਾਹ ਕਰ ਦਿੰਦੀ ਹੈ, ਘਰਾਂ ਤੱਕ ਵੀ ਪਹੁੰਚ, ਅਸੀਂ ਉਹਨਾਂ ਤੋਂ ਬਚ ਸਕਦੇ ਹਾਂ।
ਘਰਾਂ ਤੱਕ ਵੀ ਪਹੁੰਚ ਚੁੱਕੀ ਹੈ।
ਤਾਂ ਅਗਰ ਬੂਟੇ ਨੂੰ ਸਿਉਂਕ ਲੱਗੀ ਹੈ ਤਾਂ ਉਹਦੇ ਤੁਸੀਂ ਕੀ ਕਰ ਸਕਦੇ ਹੋ? ਤਾਂ ਤੁਸੀਂ ਕਿਸੇ ਵੀ ਦੁਕਾਨ ਤੋਂ ਤਕਰੀਬਨ 40 ਕਿਲੋ ਤੰਬਾਕੂ ਦਾ ਚੂਰਾ ਲੈ ਆਉਣਾ, ਜੋ ਵੇਸਟੇਜ ਹੈ ਉਹਨੂੰ ਲੈ ਆਉਣਾ, ਤੇ ਉਹਦੇ ਵਿੱਚ ਤੁਸੀਂ ਵੇਸਟ ਪਾਣੀ ਡੀਕੰਪੋਜ਼ਰ 100 ਲੀਟਰ ਪਾਉਣਾ। ਵੇਸਟ ਪਾਣੀ ਡੀਕੰਪੋਜ਼ਰ ਤੁਸੀਂ ਕਿਵੇਂ ਤਿਆਰ ਕਰੋਗੇ? ਜਾਂ ਤਾਂ ਤੁਸੀਂ ਇਹਨੂੰ ਗਊ ਮੂਤਰ ਲੈ ਸਕਦੇ ਹੋ, ਠੀਕ ਹੈ ਜੀ, ਜਾਂ ਅਸੀਂ ਇਹਦੇ ਵਿੱਚ ਕੁਝ ਬੈਕਟੀਰੀਅਲ ਅੰਸ਼ ਪਾ ਦਿਆਂਗੇ, ਠੀਕ ਹੈ ਜੀ, ਤਾਂ ਇਹ ਤਿਆਰ ਹੋ ਸਕਦਾ। ਤਾਂ ਇਹਨੂੰ ਤੁਸੀਂ 40 ਕਿਲੋ ਨੂੰ 100 ਲੀਟਰ ਦੇ ਵਿੱਚ ਘੋਲ ਦੇਣਾ ਤੇ 10 ਤੋਂ 20 ਦਿਨ ਇਹਨੂੰ ਪੂਰਾ ਢੱਕ ਕੇ ਰੱਖ ਦੇਣਾ, ਤਕਰੀਬਨ ਵਿੱਚੋਂ ਵਿੱਚੋਂ ਹਿਲਾਉਂਦੇ ਰਹਿਣਾ ਔਰ ਇਹ ਤਿਆਰ ਹੋ ਜਾਏਗਾ। ਉਸ ਤੋਂ ਬਾਅਦ ਇਹਨੂੰ 5 ਲੀਟਰ ਛਾਣ ਕੇ 15 ਲੀਟਰ ਪਾਣੀ ਦੇ ਵਿੱਚ ਪਾ ਕੇ ਮਿਕਸ ਕਰਕੇ ਤੁਸੀਂ ਰੁੱਖਾਂ ਦੀਆਂ ਡਾਇਰੈਕਟ ਜੜ੍ਹਾਂ ਦੇ ਵਿੱਚ ਪਾਉਣਾ। ਸਿਉਂਕ ਜੜ੍ਹ ਤੋਂ ਹੀ ਖਤਮ ਹੋ ਜਾਏਗੀ, ਤੁਹਾਨੂੰ ਕੋਈ ਹੋਰ ਕੈਮੀਕਲ ਪਾਉਣ ਦੀ ਜ਼ਰੂਰਤ ਨਹੀਂ।
ਘਰਾਂ 'ਚ ਵੀ ਕਰ ਸਕਦੇ ਹਾਂ ਜੀ?
ਬਿਲਕੁਲ ਘਰਾਂ 'ਚ ਵੀ ਕਰ ਸਕਦੇ ਹਾਂ, ਪਰ ਖੇਤਾਂ ਦੇ ਵਿੱਚ ਇਹ ਜ਼ਿਆਦਾ ਪ੍ਰੈਕਟੀਕਲ ਹੈ, ਕਿਉਂਕਿ ਜੋ ਮੇਰਾ ਤਜਰਬਾ ਉਹ ਖੇਤਾਂ ਵਿੱਚ ਬਹੁਤ ਜ਼ਿਆਦਾ। ਅਸੀਂ 8 ਸਾਲ ਤੋਂ ਇਹਨੂੰ ਵਰਤ ਰਹੇ ਹਾਂ, ਸਾਨੂੰ ਕਦੇ ਸਿਉਂਕ ਦੀ ਦਿੱਕਤ ਨਹੀਂ ਆਈ। ਹਾਂਜੀ, ਘਰਾਂ ਵਿੱਚ ਅਗਰ ਤੁਸੀਂ ਕਰਨਾ ਹੈ ਤਾਂ ਸਿੰਪਲ ਡੀਜ਼ਲ, ਇਸ ਤੋਂ ਵਧੀਆ ਟੌਨਿਕ ਨਹੀਂ ਹੈ ਕੋਈ। ਡੀਜ਼ਲ ਤੁਸੀਂ ਕਰ ਸਕਦੇ ਹੋ, ਮਿੱਟੀ ਦਾ ਤੇਲ ਲਗਾ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਮੇਰੇ ਹਿਸਾਬ ਨਾਲ ਕੈਮੀਕਲ ਨੂੰ ਘਰਾਂ ਦੇ ਵਿੱਚ ਨਾ ਲੈ ਕੇ ਆਉਣ, ਕਿਉਂਕਿ ਛੋਟੇ ਬੱਚੇ ਵੀ ਨੇ ਤਾਂ ਫਿਰ ਉਹ ਦਿੱਕਤ ਹੋ ਸਕਦੀ।
ਕਿਸਾਨਾਂ ਦੀ ਸਫਲਤਾ ਲਈ ਸਰਕਾਰਾਂ ਨੂੰ ਜਾਂ ਸਾਨੂੰ ਕਿਹੜੇ ਉਪਰਾਲੇ ਕਰਨ ਦੀ ਲੋੜ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਕਿ ਕਿਸਾਨ ਨੂੰ ਦੋ ਹੀ ਤਰੀਕੇ ਨੇ, ਇੱਕ ਤਾਂ ਗਿਆਨ ਤੇ ਦੂਸਰਾ ਜਿਹੜਾ ਹੈਗਾ ਉਹ ਸਾਡੀ ਇਨਕਮ ਸੋਰਸ। ਸਾਡਾ ਮੰਡੀਕਰਨ ਵਧੀਆ ਕਰ ਦਿੱਤਾ ਜਾਵੇ ਤੇ ਸਾਨੂੰ ਗਿਆਨ ਦੇ ਦਿੱਤਾ ਜਾਵੇ, ਕਿਉਂਕਿ ਆਪਾਂ ਦੇਖਿਆ ਹੈ ਕਿ ਜ਼ਿਆਦਾਤਰ ਕਿਸਾਨ ਅਜੇ ਅਪਡੇਟ ਨਹੀਂ ਹੋ ਰਹੇ। ਮਤਲਬ ਕਿਸ ਤਰ੍ਹਾਂ ਅਪਡੇਟ ਨਹੀਂ ਹੋ ਰਹੇ ਕਿ ਜੋ ਉਦਯੋਗੀਕਰਨ ਕਰ ਰਹੇ ਨੇ ਜਾਂ ਸ਼ਹਿਰੀਕਰਨ ਕਰ ਰਹੇ ਨੇ, ਉਹ ਸ਼ਹਿਰਾਂ 'ਚ ਵਿਕਾਸ ਤਾਂ ਬਹੁਤ ਹੋ ਰਿਹਾ ਪਰ ਪਿੰਡਾਂ 'ਚ ਵਿਕਾਸ ਨਹੀਂ ਹੋ ਰਿਹਾ। ਕਿੰਨੇ ਕੁ ਕਾਲਜ ਨੇ, ਯੂਨੀਵਰਸਿਟੀਆਂ ਨੇ ਜਾਂ ਸਕੂਲ ਨੇ ਜਿਹੜੇ ਅਪਡੇਟ ਹੋ ਗਏ ਨੇ ਪਿੰਡਾਂ ਦੇ ਵਿੱਚ। ਸ਼ਹਿਰ ਤਾਂ ਬਹੁਤ ਅਪਡੇਟ ਕਰ ਰਹੇ ਆ, ਬਾਹਰ ਲੋਕ ਕਿਉਂ ਜਾ ਰਹੇ ਨੇ? ਇਹਦੇ ਪਿੱਛੇ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਹਨਾਂ ਨੇ ਆਪਣੇ ਪਿੰਡਾਂ ਤੇ ਸ਼ਹਿਰਾਂ ਨੂੰ ਬਰਾਬਰ ਵਿਕਸਿਤ ਕੀਤਾ।
ਉੱਥੇ ਤੁਸੀਂ ਕਿਸੇ ਵੀ ਪਿੰਡ ਦੇ ਵਿੱਚ ਚਲੇ ਜਾਓ, ਸ਼ਹਿਰ ਦੇ ਵਿੱਚ ਚਲੇ, ਤੁਹਾਨੂੰ ਪਤਾ ਨਹੀਂ ਲੱਗਣਾ ਕਿ ਪਿੰਡ ਹੈ ਕਿ ਸ਼ਹਿਰ ਹੈ।
ਬਿਲਕੁਲ।
ਤਾਂ ਕਰਕੇ ਸਾਡੀ ਜਿਹੜੀ ਯੂਥ ਹੈ ਬਾਹਰ ਨੂੰ ਵੀ ਤਾਂ ਹੀ ਜਾ ਰਹੀ ਹੈ। ਤਾਂ ਸਾਡੀ ਇਹ ਮੁੱਢਲਾ ਕਾਰਨ ਹੈ, ਪਹਿਲਾਂ ਤਾਂ ਗਿਆਨ ਚਾਹੀਦਾ ਕਿਸਾਨ ਨੂੰ। ਤੁਸੀਂ ਇਹੋ ਜਿਹੇ ਸ਼ਿਵਰ ਲਾਓ, ਇਹੋ ਜਿਹੇ ਤਰੀਕੇ ਅਪਣਾਓ ਤਾਂ ਕਿ ਕਿਸਾਨ ਵੱਧ ਤੋਂ ਵੱਧ ਕੁਆਲੀਫਾਈ ਹੋ ਸਕੇ, ਕਿਉਂਕਿ ਜਿਹੜਾ ਚੀਜ਼ ਪੈਦਾ ਕਰ ਰਿਹਾ ਜੇ ਉਹਨੂੰ ਗਿਆਨ ਨਾ ਹੋਵੇਗਾ ਤੇ ਫਿਰ ਤੁਸੀਂ ਅੱਗੇ ਕਿਵੇਂ ਕਰ ਸਕਦੇ ਹੋ?
ਬਿਲਕੁਲ।
ਕਿਸਾਨ ਗਿਆਨ ਲੈ ਰਿਹਾ, ਆਪਣੇ ਤਜਰਬੇ ਤੋਂ ਗਿਆਨ ਲੈ ਰਿਹਾ, ਤੁਹਾਡੇ ਵੱਲੋਂ ਤਾਂ ਕੋਈ ਖਾਸ ਉਦਮ ਨਹੀਂ ਕੀਤੇ ਜਾ ਰਹੇ। ਤੇ ਇਸ ਕਰਕੇ ਮੈਂ ਬੇਨਤੀ ਕਰਾਂਗਾ ਸਰਕਾਰ ਅੱਗੇ ਵੀ ਕਿ ਸਰਕਾਰ ਨੂੰ ਅਸੀਂ ਤਿਆਰ ਹਾਂ organic ਖੇਤੀ ਕਰਨ ਵਾਸਤੇ। ਕਿਸਾਨ ਭਰਾ ਬਹੁਤ ਮੈਨੂੰ ਮਿਲਦੇ ਨੇ, ਬਹੁਤ ਤਿਆਰ ਹਾਂ ਅਸੀਂ ਖੇਤੀ, ਸਾਨੂੰ ਤੁਸੀਂ ਇਹੋ ਜਿਹੇ ਪੈਰਾਮੀਟਰ ਤਿਆਰ ਕਰੋ, ਸਾਨੂੰ ਇਹੋ ਜਿਹੇ ਸਿਸਟਮ ਦੇ ਵਿੱਚ ਲੈ ਕੇ ਆਓ, ਅਸੀਂ ਤਿਆਰ organic ਖੇਤੀ ਕਰਨ ਵਾਸਤੇ। ਪਰ ਤੁਸੀਂ ਸਾਡੀ ਬਾਂਹ ਹੀ ਨਹੀਂ ਫੜ ਰਹੇ ਤੇ ਫਿਰ ਅਸੀਂ ਕਿਵੇਂ, ਕੋਈ ਸਬਸਿਡੀ ਨਹੀਂ ਸਾਨੂੰ ਦੇ ਰਹੇ organic ਖੇਤੀ ਨੂੰ, ਤੁਸੀਂ ਕੋਈ ਸਾਡੀ ਵਿਕਰੀ ਕਰਨੀ ਸਹੀ ਤਰ੍ਹਾਂ ਹੈਗਾ, ਸਾਡਾ ਇਨਕਮ ਸੋਰਸ ਨਹੀਂ ਬਣ ਰਿਹਾ ਕੋਈ।
ਬਿਲਕੁਲ।
ਹਾਂਜੀ, ਤਾਂ ਸੋ ਇਹ ਸਾਰੀਆਂ ਗੱਲਾਂ ਨੇ, ਸਾਨੂੰ ਲੈ ਕੇ ਚੱਲਣਾ ਪਏਗਾ ਜੀ, ਤਾਂ ਹੀ ਕਿਸਾਨ ਹੈ ਜਿਹੜਾ ਉਹ ਅੱਗੇ ਆ ਪਾਏਗਾ।
ਸੋ ਇਹ ਸਨ ਸਾਡੇ ਨਾਲ ਡਾਕਟਰ ਝਿਲਮਿਲ, ਜੋ ਕਿ ਹਰ ਨਵੇਂ ਪੋਡਕਾਸਟ ਦੇ ਵਿੱਚ ਕਿਸਾਨਾਂ ਲਈ ਨਵੀਂ ਤੋਂ ਨਵੀਂ ਜਾਣਕਾਰੀ ਲੈ ਕੇ ਆਉਂਦੇ ਨੇ। Organic ਖੇਤੀ ਵੱਲ ਵੱਧ ਰਹੇ ਕਿਸਾਨਾਂ ਦੇ ਲਈ ਜੋ ਉਹਨਾਂ ਦੇ ਸਵਾਲ ਹੁੰਦੇ ਨੇ, ਉਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦੇ ਨੇ। ਸੋ ਅਜਿਹੇ ਹੋਰ ਪੋਡਕਾਸਟ ਦੇਖਣ ਦੇ ਲਈ ਜੁੜੇ ਰਹੋ Sirlekh ਪੋਡਕਾਸਟ ਦੇ ਨਾਲ।